Veena Verma ਜੀ ਦੀ ਕਹਾਣੀ ਗੋਲੇ ਕਬੂਤਰ ਦਾ ਅਗਲਾ ਭਾਗ। ਮੰਮੀ ਜੀ, ਕਿਹੋ ਜਿਹੀ ਮਾਂ ਹੋ ਤੁਸੀਂ ਜੋ ਆਪਣੀ ਧੀ ਦਾ ਤਲਾਕ ਕਰਵਾਉਣਾ ਚਾਹੁੰਦੇ ਹੋ? ਉਹਦਾ ਚਰਿੱਤਰ ਮੇਰੇ ਸਮਝ 'ਚ ਨਾ ਪਿਆ। ਤਲਾਕ ਦੇਣ ਵਾਲੀ ਮੇਰੀ ਧੀ ਕੋਈ ਦੁਨੀਆ ਦੀ ਪਹਿਲੀ ਕੁੜੀ ਨਹੀਂ ਹੈ। ਇੱਥੇ ਹਜ਼ਾਰਾਂ ਹੀ ਤਲਾਕ ਰੋਜ਼ ਹੁੰਦੇ ਆ। ਕੁਈਨ ਦੇ ਸਾਰੇ ਨਿਆਣਿਆਂ ਦੇ ਤਲਾਕ ਹੋਏ ਪਏ ਨੇ। ਉਹਨੇ ਬੜੇ ਮਾਣ ਨਾਲ ਦੱਸਿਆ। ਪਰ ਉਹ ਤਾਂ ਗੋਰੇ ਨੇ, ਅਸੀਂ ਏਸ਼ੀਅਨ ਆਂ। ਸਾਡਾ ਸਮਾਜ ਤੇ ਧਰਮ ਸਾਨੂੰ ਤਲਾਕ ਦੀ ਇਜਾਜ਼ਤ ਨਹੀਂ ਦਿੰਦਾ। ਮੈਨੂੰ ਉਹਦੀ ਗੱਲ ਉੱਤੇ ਹਾਸਾ ਆਇਆ। ਕਿਹੜੇ ਏਸ਼ੀਅਨ ਸਮਾਜ ਦੀ ਗੱਲ ਕਰਦਾ ਤੂੰ? ਜਿੱਥੇ ਸਵੇਰੇ ਵਿਆਹ ਤੇ ਸ਼ਾਮ ਨੂੰ ਤਲਾਕ ਹੋ ਜਾਂਦੇ ਨੇ? ਜਿੱਥੇ ਵਿਆਹ ਸੌਦੇ ਬਣ ਕੇ ਰਹਿ ਗਏ ਨੇ? ਜਿੱਥੇ ਗਰੀਬ ਦੀ ਦਾਜ ਵਿਆਹੁਣੀ ਧੀ ਸਾਰੀ ਉਮਰ ਕੁਆਰੀ ਬੈਠੀ ਰਹਿੰਦੀ ਹੈ? ਜਿੱਥੇ ਪਾਸਪੋਰਟਾਂ 'ਤੇ ਸਟੈਂਪਾਂ ਲਵਾਉਣ ਲਈ ਲੋਕ ਆਪਣੀਆਂ ਸਕੀਆਂ ਭੈਣਾਂ ਨਾਲ ਵਿਆਹ ਕਰਵਾ ਲੈਂਦੇ ਨੇ? ਤੇ ਜਾਂ ਫਿਰ ਜਿੱਥੇ ਗੋਰੀਆਂ ਨਾਲ ਅਯਾਸ਼ੀ ਕਰਨ ਤੋਂ ਬਾਅਦ ਸ਼ਾਮ ਨੂੰ ਸ਼ਰਾਬੀ ਬੰਦੇ ਘਰ ਆ ਕੇ ਆਪਣੀਆਂ ਤੀਵੀਆਂ ਨੂੰ ਕੁੱਟਦੇ ਨੇ? ਤੈਨੂੰ ਪਤਾ, ਜਿਹੜੇ ਸਮਾਜ ਦੀ ਤੂੰ ਗੱਲ ਕਰ ਰਿਹਾ ਏਂ, ਉਸ 'ਚ ਤੀਵੀਆਂ ਜਿਉਂਦੇ ਜੀ ਨਰਕ ਭੋਗਦੀਆਂ ਨੇ। ਤੂੰ ਤਾਂ ਨਵਾਂ-ਨਵਾਂ ਇੰਡੀਆ ਤੋਂ ਆਇਆ ਏਂ। ਹਾਲੇ ਤੇਰੇ 'ਚੋਂ ਤੀਵੀਂ 'ਤੇ ਰਾਜ ਕਰਨ ਦੀ ਜੱਦੀ ਪੁਸ਼ਤੀ ਇੱਛਾ ਨਹੀਂ ਗਈ। ਪਰ ਅੱਜ-ਕੱਲ੍ਹ ਦੀਆਂ ਕੁੜੀਆਂ ਇਹੋ ਜਿਹੀਆਂ ਹੁਕਮ ਬਰਦਾਰ ਨਹੀਂ ਹੁੰਦੀਆਂ ਕਾਕਾ। ਜੇ ਤੂੰ ਇੱਥੇ ਰਹਿਣਾ ਤਾਂ ਤੈਨੂੰ ਇੱਥੋਂ ਦੇ ਹਿਸਾਬ ਨਾਲ ਚੱਲਣਾ ਪਊ, ਨਹੀਂ ਆਪਣੇ ਪਿੰਡ ਨੂੰ ਉੱਡ ਜਾ, ਉੱਥੇ ਮਿਲ ਜੂਗੀ ਤੈਨੂੰ ਦਿਨ ਰਾਤ ਤਲਵੇ ਚੱਟਣ ਵਾਲੀ। ਮੇਰੀ ਸੱਸ, ਜੋ ਕਿ ਦੇਖਣ 'ਚ ਸਿੱਧੀ ਸਾਦੀ ਔਰਤ ਲੱਗਦੀ ਸੀ, ਦੇ ਮੂੰਹੋਂ ਐਨੀ ਕੌੜੀ ਗੱਲ ਸੁਣ ਕੇ ਮੈਂ ਸੁੰਨ ਹੋ ਗਿਆ। ਦੋ ਪਲ ਲਈ ਮੈਨੂੰ ਗੱਲ ਨਾ ਸੁੱਝੀ। ਮੈਂ ਤਾਂ ਇੱਥੋਂ ਦਾ ਬਣਨ ਦੀ ਪੂਰੀ ਕੋਸ਼ਿਸ਼ ਕਰ ਰਿਹਾਂ, ਉਹਨੂੰ ਵੀ ਕੁਝ ਬਦਲਣਾ ਚਾਹੀਦਾ ਹੈ। ਮੈਂ ਥੋੜ੍ਹਾ ਢੈਲਾ ਹੋਇਆ। ਉਹ ਨਹੀਂ ਬਦਲਦੀ ਭਾਈ, ਇੱਥੋਂ ਦੀ ਔਲਾਦ ਨਹੀਂ ਮਾਪਿਆਂ ਨੂੰ ਸੁਣਦੀ। ਮੈਂ ਕੁੜੀ ਨੂੰ ਬਹੁਤਾ ਕਹਿਣਾ ਵੀ ਨਹੀਂ ਚਾਹੁੰਦੀ। ਕੱਲ੍ਹ ਨੂੰ ਘਰੋਂ ਚਲੀ ਗਈ, ਫਿਰ ਕੀ ਕਰ ਲੂੰਗੀ ਮੈਂ? ਮੈਂ ਤਾਂ ਪਹਿਲਾਂ ਹੀ ਦੁਖੀ ਆਂ, ਹੋਰ ਨਵਾਂ ਹੀ ਜੱਬ ਛੇੜ ਲਾਂ। ਉਹਨੇ ਆਪਣੀ ਮਜਬੂਰੀ ਦੱਸੀ। ਮੈਂ ਸਭ ਕੁਝ ਸਹਿਣ ਲਈ ਤਿਆਰ ਹਾਂ, ਪਰ ਉਹਦਾ ਗੋਰਾ ਬੁਆਏਫਰੈਂਡ ਨਾ ਆਵੇ, ਬੱਸ। ਮੈਂ ਨਰਮਾਈ ਨਾਲ ਆਪਣੀ ਸ਼ਰਤ ਦੱਸੀ। ਗੋਰੇ ਬੁਆਏਫਰੈਂਡ ਨਾਲ ਤਾਂ ਉਹ 7 ਸਾਲਾਂ ਦੀ ਜਾਂਦੀ ਆ, ਹੁਣ ਤੇਰੇ ਮੇਰੇ ਕਹੇ 'ਤੇ ਕਿਵੇਂ ਹਟ ਜੂ? ਉਹ ਤਾਂ ਪਹਿਲਾਂ ਇੰਡੀਅਨ ਮੁੰਡੇ ਨਾਲ ਵਿਆਹ ਵਾਸਤੇ ਨਹੀਂ ਮੰਨਦੀ ਸੀ। ਜੇ ਮੈਂ ਕਦੇ ਕਿਸੇ ਮੁੰਡੇ ਦੀ ਗੱਲ ਕਰਦੀ ਸੀ, ਅੱਗਿਓਂ ਕਹਿੰਦੀ ਸੀ, ਜਿਹੜੇ ਮੁੰਡੇ ਤੂੰ ਮੇਰੇ ਲਈ ਦੇਖਦੀ ਆਂ, ਉਹਨਾਂ ਨਾਲ ਆਪ ਹੀ ਵਿਆਹ ਕਰਵਾ ਲੈ। ਉਹ ਤਾਂ ਸ਼ੁਰੂ ਤੋਂ ਹੀ ਕਹਿੰਦੀ ਸੀ ਕਿ ਗੋਰੇ ਨਾਲ ਵਿਆਹ ਕਰਵਾਉਣਾ। ਉਹ ਤਾਂ ਮੈਂ ਉਹਦੇ ਤਰਲੇ ਮਿੰਨਤਾਂ ਕੀਤੀਆਂ ਵੀ ਬੁਆਏਫਰੈਂਡ ਭਾਵੇਂ ਗੋਰਾ ਬਣਾ ਜਾਂ ਕਾਲਾ, ਪਰ ਵਿਆਹ ਇੰਡੀਅਨ ਮੁੰਡੇ ਨਾਲ ਹੀ ਕਰਵਾ। ਉਦੋਂ ਤਾਂ ਉਹ ਮੰਨ ਗਈ, ਪਰ ਹੁਣ ਫੇਰ ਭੂਤਰੀ ਫਿਰਦੀ ਐ। ਜੇ ਮੈਂ ਕੁਝ ਕਹਾਂ ਤਾਂ ਮੂਹਰੋਂ ਤਾੜ-ਤਾੜ ਬੋਲਦੀ ਐ। ਮੈਂ ਹੁਣ ਪਛਤਾਉਂਦੀ ਆਂ ਵੇਲੇ ਨੂੰ ਵੀ ਕਿਉਂ ਮਰਿਆ ਸੱਪ ਗਲ 'ਚ ਪਾਇਆ। ਤੁਹਾਡੀ ਕਿਹੜਾ ਆਪਸ 'ਚ ਬਣਦੀ ਐ? ਕੀ ਖੱਟ ਲਿਆ ਤੁਸੀਂ ਵਿਆਹ ਕਰਕੇ, ਦਿਨ ਰਾਤ ਦਾ ਕਲੇਸ਼। ਇਹਦੇ ਨਾਲੋਂ ਤਾਂ ਗੋਰੇ ਨਾਲ ਹੀ ਕਰਾ ਲੈਂਦੀ, ਘੱਟੋ-ਘੱਟ ਖੁਸ਼ ਤਾਂ ਰਹਿੰਦੀ। ਉਹਨੇ ਜਿਵੇਂ ਕੋਰਾ ਜਿਹਾ ਜਵਾਬ ਦਿੱਤਾ, ਮੇਰੇ 'ਚ ਕੀ ਕਮੀ ਐ?
ਕੀ ਮੈਂ ਉਹਨੂੰ ਖੁਸ਼ ਨਹੀਂ ਰੱਖਦਾ? ਕਮੀ ਇੱਕ ਹੋਵੇ ਤਾਂ ਦੱਸਾਂ। ਪਹਿਲਾਂ ਤਾਂ ਅੱਗ ਲੱਗਣੀ ਅੰਗਰੇਜ਼ੀ ਨਹੀਂ ਆਉਂਦੀ ਤੈਨੂੰ। ਉਹਦੀ ਗੱਲ ਤੇਰੀ ਸਮਝ 'ਚ ਨਹੀਂ ਪੈਂਦੀ, ਤੇਰੀ punjabi ਉਹਨੂੰ ਚੰਗੀ ਨਹੀਂ ਲੱਗਦੀ। ਕੁੜੀ ਵੀ ਸੱਚੀ ਐ। ਮੈਂ ਉਹਨੂੰ ਇਕੱਲੀ ਨੂੰ ਕਿਵੇਂ ਦੋਸ਼ ਦੇਵਾਂ? ਉਹ ਆਪਣੀ ਧੀ ਦੀ ਵਕਾਲਤ ਕਰ ਰਹੀ ਸੀ। ਅੰਗਰੇਜ਼ੀ ਦਾ ਤਾਂ ਤੁਹਾਨੂੰ ਵੀ ਪਤਾ ਹੀ ਸੀ। ਇੰਡੀਆ 'ਚ ਮੇਰੇ ਘਰ-ਬਾਰ ਤੇ ਜ਼ਮੀਨ ਜਾਇਦਾਦ ਦਾ ਵੀ ਤੁਸੀਂ ਸਾਰਾ ਪਤਾ ਕਰਕੇ ਹੀ ਰਿਸ਼ਤਾ ਕੀਤਾ ਸੀ। ਕਿਹੜਾ ਮੈਂ ਕੋਈ ਗੱਲ ਲੁਕੋਈ ਸੀ? ਮੈਨੂੰ ਆਪਣਾ ਆਪ ਹੀਣਾ ਜਿਹਾ ਲੱਗਿਆ। ਜ਼ਮੀਨ ਕੀ ਮੈਂ ਸਿਰ 'ਤੇ ਰੱਖਣੀ ਆ? ਮੇਰੀ ਧੀ ਨੇ ਕੀ ਹਲ ਵਾਹੁਣਾ ਏ ਨੇ ਉੱਥੇ ਜਾ ਕੇ? ਫੁੱਲ ਅਰਗੀ ਧੀ ਆ ਮੇਰੀ। ਕਿੱਡੀ ਸੋਹਣੀ ਜੌਬ 'ਤੇ ਲੱਗੀ ਹੋਈ ਆ। ਤੇਰੀ ਜ਼ਮੀਨ ਤੈਨੂੰ ਹੀ ਮੁਬਾਰਕ, ਉਹਨੂੰ ਕੀ ਫ਼ਰਕ ਪੈਂਦਾ? ਉਹਨੇ ਨਫ਼ਰਤ ਨਾਲ ਨੱਕ ਜਿਹਾ ਫੁਲਾਇਆ। ਫ਼ਰਕ ਕਿਉਂ ਨਹੀਂ ਪੈਂਦਾ? ਜਦੋਂ ਕਿਤੇ ਇੰਡੀਆ ਜਾਊਗੀ ਤਾਂ ਦੇਖੂਗੀ ਵੀ ਮੇਰੇ ਸਹੁਰੇ ਕਿੰਨੇ ਅਮੀਰ ਨੇ। ਮੈਨੂੰ ਆਪਣੇ ਖ਼ਾਨਦਾਨ 'ਤੇ ਮਾਣ ਸੀ। ਪਤਾ ਏ ਮੈਨੂੰ ਕਿੰਨੇ ਕੁ ਅਮੀਰ ਹੈਗੇ ਓ ਤੁਸੀਂ। ਇੱਥੇ ਫੁਕਰੀਆਂ ਮਾਰਦਾ ਏਂ ਤੂੰ, ਪਿੰਡ ਸਾਰਾ ਟੱਬਰ ਗੁੜ ਦੀ ਚਾਹ ਪੀਂਦਾ। ਮੇਰੀ ਸੱਸ ਦੀ ਕੋਈ ਸਹੇਲੀ ਪਿੱਛੇ ਜਿਹੇ ਇੰਡੀਆ ਗਈ ਸੀ, ਸ਼ਾਇਦ ਸਾਡੇ ਘਰ ਵੀ ਗਈ ਸੀ। ਤੁਸੀਂ ਆਪ ਜਾ ਕੇ ਦੇਖ ਆਓ। ਮੈਂ ਅਪਮਾਨਿਤ ਜਿਹਾ ਹੋਇਆ ਬੋਲਿਆ, ਮੈਂ ਵਿਹਲੀ ਆਂ, ਤੇਰਾ ਅੱਗਾ-ਪਿੱਛਾ ਫਰੋਲਦੀ ਫਿਰਾਂ? ਐਡਾ ਈ ਸਰਦਾਰਾਂ ਦਾ ਪੁੱਤ ਸੀ ਤਾਂ ਇੱਥੇ ਕਿਉਂ ਧੱਕੇ ਖਾਣ ਆਇਆ? ਉਹ ਵਿਅੰਗ 'ਚ ਮੁਸਕਰਾਈ। ਕਿਸਮਤ ਲੈ ਆਈ। ਮੈਂ ਹੌਂਕਾ ਲਿਆ। ਕਿਸਮਤ ਨੂੰ ਬਦਲ ਲੈ ਕਾਕਾ, ਹਾਲੇ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਗਿਆ। ਵਾਪਸ ਮੁੜ ਜਾ। ਹੁਣ ਕਿਹੜਾ ਤੇਰੇ ਚੂੜੇ ਵਾਲੀ ਉਡੀਕਦੀ ਐ ਤੈਨੂੰ? ਉਹ ਨਫ਼ਰਤ ਨਾਲ ਹੱਸੀ ਤੇ ਮੈਂ ਸਮਝ ਗਿਆ ਕਿ ਮੈਂ ਮੈਸ ਅੱਗੇ ਬੀਨ ਵਜਾ ਰਿਹਾ ਸੀ। ਚੁੱਪਚਾਪ ਉੱਠ ਕੇ ਆਪਣੇ ਕਮਰੇ 'ਚ ਚਲਾ ਗਿਆ। ਸ਼ਾਮ ਨੂੰ ਮੇਰੀ ਵਾਈਫ਼ ਵਾਪਸ ਆਈ ਤਾਂ ਪਤਾ ਨਹੀਂ ਮਾਂ-ਧੀ ਨੇ ਆਪਸ ਵਿੱਚ ਕੀ ਗੱਲਾਂ ਕੀਤੀਆਂ ਕਿ ਉਹ ਕਿਸੇ ਭੂਸਰੇ ਹੋਏ ਸਾਨ੍ਹ ਵਾਂਗ ਮੇਰੇ ਗਲ ਪੈ ਗਈ। "How dare you to harass my mom? I will deport you, illegal immigrant." ਉਹਨੇ ਦੋ ਥੱਪੜ ਮੇਰੇ ਮੂੰਹ 'ਤੇ ਮਾਰੇ। ਮੈਂ ਪੱਥਰ ਹੋ ਗਿਆ। ਕੀ ਏਦਾਂ ਵੀ ਹੋ ਸਕਦਾ? ਮੇਰੇ ਨਾਲ ਬੀਤਣ ਤੋਂ ਬਾਅਦ ਵੀ ਮੈਨੂੰ ਯਕੀਨ ਨਾ ਆਇਆ ਕਿ ਇੱਕ ਔਰਤ ਆਪਣੇ ਪਤੀ 'ਤੇ ਇਸ ਤਰ੍ਹਾਂ ਹੱਥ ਚੁੱਕ ਸਕਦੀ ਹੈ। ਸ਼ਰਮ ਕਰ ਬੇਹਯਾ, ਆਪਣੀ ਮਾਂ ਵਾਲੇ ਲੱਛਣ ਨਾ ਫੜ। ਮੈਨੂੰ ਪਤਾ ਏ ਮਾਵਾਂ-ਧੀਆਂ ਦੋਵੇਂ ਕੰਜਰੀਆਂ ਓ ਤੁਸੀਂ। ਦੋਵਾਂ ਨੇ ਯਾਰ ਰੱਖੇ ਹੋਏ ਨੇ, ਏਸੇ ਕਰਕੇ ਤੇਰਾ ਪਿਓ ਤੇਰੀ ਮਾਂ ਨੂੰ ਕੁੱਟਦਾ ਸੀ ਅਤੇ ਹੁਣ ਤੂੰ ਮਾਂ ਆਲੇ ਚਾਲੇ ਫੜੇ ਹੋਏ ਨੇ। ਪਰ ਮੈਨੂੰ ਆਪਣੇ ਪਿਓ ਅਰਗਾ ਨਾਮਰਦ ਨਾ ਸਮਝੀਂ ਵੀ ਸ਼ਰਾਬ ਪੀ ਕੇ ਅੰਦਰ ਪਿਆ ਰਹੂੰ। ਮੈਂ ਤਾਂ ਤੇਰੇ ਗੋਰੇ ਯਾਰ ਦੇ ਸੀਰਮੇ ਪੀਜੂੰ ਕੁੱਤੀਏ, ਭਾਵੇਂ ਮੈਨੂੰ ਜੇਲ੍ਹ ਹੋਜੇ। ਤੇ ਮੈਂ ਵੀ ਦੋ ਥੱਪੜ ਬਰਾਬਰ ਉਹਦੇ ਮੂੰਹ 'ਤੇ ਜੜੇ ਤੇ ਉਹਦੇ ਵਾਲ ਫੜ ਕੇ ਖਿੱਚੇ। ਉਹਨਾਂ ਨੂੰ ਮੇਰੇ ਤੋਂ ਐਨੀ ਉਮੀਦ ਨਹੀਂ ਸੀ। ਮੇਰੇ ਮੂੰਹੋਂ ਆਪਣੀ ਫੈਮਿਲੀ ਹਿਸਟਰੀ ਸੁਣ ਕੇ ਉਹ ਦੋਵੇਂ ਹੈਰਾਨੀ ਨਾਲ ਇੱਕ ਦੂਜੇ ਦਾ ਮੂੰਹ ਦੇਖਣ ਲੱਗੀਆਂ। "So what do you want to kill my boyfriend and you want to go to prison? Okay, I am going to call the police, you see." ਉਹ ਫ਼ੋਨ ਵੱਲ ਲਪਕੀ। ਨਾ ਨਾ ਕੁੜੀਏ, ਨਾ।
ਘਰੇ ਥਾਣਾ ਨਾ ਸੱਦ, ਲੋਕ ਅੱਗੇ ਹੀ ਸਾਡੀਆਂ ਬਥੇਰੀਆਂ ਗੱਲਾਂ ਕਰਦੇ ਆ। ਇਹ ਬੁਰਸ਼ਾ ਪਤਾ ਨਹੀਂ ਕਿੱਥੇ-ਕਿੱਥੇ ਸਾਡੀਆਂ ਚੁਗਲੀਆਂ ਕਰਦਾ ਫਿਰਦਾ। ਪੁਲਸ ਆ ਵੜੀ ਤਾਂ ਫੇਰ ਸਾਰੇ ਪਾਸੇ ਥੂ-ਥੂ ਹੋਊਗੀ। ਮੇਰੀ ਸੱਸ ਉਹਦੇ ਪਿੱਛੇ ਭੱਜੀ। So what? I can't live with this animal. If he stay here, I would leave the house. ਜਾਂ ਤੂੰ ਇਸ ਬਲੱਡੀ ਇਡੀਅਟ ਨੂੰ ਆਪਣੇ ਘਰ ਰੱਖ ਲੈ ਜਾਂ ਫਿਰ ਮੈਨੂੰ। Decision is yours. ਉਹ ਆਪਣੀ ਮਾਂ ਸਾਹਮਣੇ ਤਣ ਕੇ ਖੜ੍ਹੀ ਹੋ ਗਈ। ਘਰ ਤੇਰਾ ਏ ਧੀਏ, ਤੇਰੇ ਨਾਂ 'ਤੇ ਐ। ਇਹ ਕੁੱਤਾ ਜਾਊਗਾ ਇੱਥੋਂ, ਤੂੰ ਕਿਉਂ ਜਾਏਂਗੀ ਸੁੱਖੀ ਸਾਂਦੀ? ਮਾਂ ਨੇ ਧੀ ਨੂੰ ਜੱਫੀ 'ਚ ਲਿਆ। Now you heard what she says? ਉਹ ਮੇਰੇ ਵੱਲ ਮੁੜੀ। ਇਹ ਮੇਰਾ ਵੀ ਘਰ ਐ, ਮੈਂ ਇਹਦਾ ਮਾਰਗੇਜ ਦਿੰਦਾਂ। ਤੁਸੀਂ ਮੈਨੂੰ ਕੱਢ ਨਹੀਂ ਸਕਦੀਆਂ। ਮੈਂ ਰੋਅਬ ਨਾਲ ਕਿਹਾ। ਜੇ ਮੈਂ ਇੱਕ ਫ਼ੋਨ ਇਮੀਗ੍ਰੇਸ਼ਨ ਨੂੰ ਕਰ ਦੇਵਾਂ ਕਿ ਤੂੰ ਇਸ ਕੰਟਰੀ 'ਚ ਇਲੀਗਲ ਐਂ ਤੇ ਸਿਰਫ਼ ਇੱਥੇ ਪੱਕਾ ਹੋਣ ਲਈ ਮੇਰੇ ਨਾਲ ਵਿਆਹ ਕਰਵਾਇਆ ਸੀ ਤੇ ਹੁਣ ਤੂੰ ਮੈਨੂੰ ਕੁੱਟਦਾ ਏਂ ਕਿਉਂਕਿ ਮੈਂ ਤੇਰੇ ਪਾਸਪੋਰਟ 'ਤੇ ਸਟੈਂਪ ਨਹੀਂ ਲਗਵਾਈ, ਤਾਂ ਤੈਨੂੰ ਘੱਟੋ-ਘੱਟ 7 ਸਾਲ ਦੀ ਪ੍ਰਿਜ਼ਨ ਹੋਏਗੀ। ਉਹ ਕਿਸੇ ਵਕੀਲ ਵਾਂਗ ਬੋਲੀ। ਤੂੰ ਜੋ ਕਰਨਾ ਏ ਕਰ ਲੈ। ਮੈਂ ਡਰਦਾ ਨਹੀਂ। ਉੱਤੋਂ ਤਾਂ ਮੈਂ ਕਹਿ ਦਿੱਤਾ, ਪਰ ਅੰਦਰੋਂ ਮੈਂ ਉਹਦੀ ਗੱਲ ਸੁਣ ਕੇ ਹਿੱਲ ਗਿਆ ਸੀ। ਮੈਂ ਜੋ ਕਰਨਾ ਏ ਬਾਅਦ 'ਚ ਕਰਾਂਗੀ, ਤੂੰ ਪਹਿਲਾਂ ਇੱਥੋਂ ਦਫ਼ਾ ਹੋ ਜਾ। Get lost. ਜੇ ਇਸ ਸ਼ਹਿਰ 'ਚ ਤੈਨੂੰ ਮੁੜ ਕੇ ਦੇਖ ਲਿਆ ਤਾਂ ਪੁਲਿਸ ਨੂੰ ਫ਼ੋਨ ਕਰ ਦਿਆਂਗੀ, ਓਕੇ? ਉਹਨੇ ਧਮਕੀ ਦਿੱਤੀ। ਪਰ, ਪਰ। ਮੈਂ ਅਚਾਨਕ ਘਰ ਛੱਡਣ ਦੀ ਗੱਲ ਸੁਣ ਕੇ ਘਬਰਾ ਗਿਆ। Shut up and get out. ਉਹ ਮੇਰੇ ਵੱਲ ਵਧੀ, ਪਰ ਉਹਦੀ ਮਾਂ ਮੂਹਰੇ ਆ ਗਈ। ਤੂੰ ਜਾ ਕਾਕਾ ਜਾ, ਐਵੇਂ ਲੋਕਾਂ ਨੂੰ ਤਮਾਸ਼ਾ ਨਾ ਦਿਖਾ। ਕੁੜੀ ਨੇ ਪੁਲਿਸ ਨੂੰ ਫ਼ੋਨ ਕਰਤਾ ਤਾਂ ਮਾਰਿਆ ਜਾਏਂਗਾ। ਮੇਰੀ ਸੱਸ ਨੇ ਵਿੱਚ ਬਚਾਅ ਕੀਤਾ। ਠੀਕ ਐ। ਮੈਨੂੰ ਕੁਝ ਸੁੱਝ ਨਹੀਂ ਰਿਹਾ ਸੀ। ਆਪਣੇ ਕਮਰੇ 'ਚ ਜਾ ਕੇ ਮੈਂ ਜੈਕਟ ਪਾਈ, ਥੋੜ੍ਹੇ ਬਹੁਤੇ ਪੈਸੇ ਜੋ ਮੇਰੀ ਜੇਬ 'ਚ ਸੀ, ਲੈ ਕੇ ਬਾਹਰ ਨਿਕਲ ਗਿਆ। ਰਾਤ ਦੇ ਹਨੇਰੇ 'ਚ ਠੁਰ-ਠੁਰ ਕਰਦਾ ਮੈਂ ਸੜਕਾਂ 'ਤੇ ਘੁੰਮਦਾ ਰਿਹਾ। ਕੋਈ ਠਿਕਾਣਾ ਯਾਦ ਨਹੀਂ ਆ ਰਿਹਾ ਸੀ ਜਿੱਥੇ ਜਾ ਕੇ ਰਾਤ ਕੱਟ ਲੈਂਦਾ। ਸਾਰੀ ਰਾਤ ਰੇਲਵੇ ਸਟੇਸ਼ਨ 'ਤੇ ਗੁਜ਼ਾਰ ਕੇ ਮੈਂ ਦੂਜੇ ਦਿਨ ਸਵੇਰੇ ਕੰਮ 'ਤੇ ਚਲਾ ਗਿਆ। ਆਪਣੇ ਇੱਕ ਜਿਗਰੀ ਦੋਸਤ ਨਾਲ ਗੱਲ ਕੀਤੀ। ਮੇਰੇ ਕਹਿਣ 'ਤੇ ਉਹਨੇ ਮੇਰੇ ਘਰ ਫ਼ੋਨ ਕੀਤਾ। ਮੈਨੂੰ ਆਸ ਸੀ ਕਿ ਰਾਤ ਦਾ ਰੌਲਾ ਹੁਣ ਤੱਕ ਠੰਡਾ ਪੈ ਗਿਆ ਹੋਣਾ ਏ ਤੇ ਮੈਂ ਅੱਜ ਘਰ ਵਾਪਸ ਚਲਾ ਜਾਵਾਂਗਾ। ਪਰ ਉੱਥੇ ਹੋਰ ਏ ਕਹਾਣੀ ਬਣੀ ਪਈ ਸੀ। ਮੇਰੀ ਸੱਸ ਨੇ ਉਹਨੂੰ ਦੱਸਿਆ ਕਿ ਮੈਂ ਕੁੜੀ ਦੇ ਗਹਿਣੇ ਤੇ ਪੈਸੇ ਲੈ ਕੇ ਫਰਾਰ ਹੋ ਗਿਆ ਸੀ ਤੇ ਹੁਣ ਉਹ ਪੁਲਿਸ 'ਚ ਰਿਪੋਰਟ ਲਿਖਾਉਣ ਨੂੰ ਫਿਰਦੀ ਸੀ। ਇਹ ਕੀ ਕੁੱਤਪੁਣਾ ਏ? ਮੈਂ ਉਹਦੇ ਚਿੱਟੇ ਝੂਠ 'ਤੇ ਮੱਚ ਉੱਠਿਆ। ਜੋ ਕੁਝ ਵੀ ਐ, ਤੇਰੇ ਲਈ ਬਹੁਤ ਗ਼ਲਤ ਐ। ਜੇ ਆਪਣਾ ਭਲਾ ਚਾਹੁੰਨਾ ਏਂ ਤਾਂ ਉਸ ਕੁੜੀ ਦਾ ਪਿੱਛਾ ਛੱਡ ਦੇ। ਮੇਰੇ ਦੋਸਤ ਨੇ ਸਮਝਾਇਆ। ਕੁੜੀ ਦਾ ਪਿੱਛਾ ਯਾਰ? ਮੈਂ ਕਿਸੇ ਕੁੜੀ ਦਾ ਪਿੱਛਾ ਨਹੀਂ ਕਰ ਰਿਹਾ, ਮੇਰੀ ਘਰਵਾਲੀ ਐ। ਮੈਂ ਆਪਣੀ ਗੱਲ 'ਤੇ ਜ਼ੋਰ ਦਿੱਤਾ। ਉਹ ਤੇਰੀ ਘਰਵਾਲੀ ਐ, ਪਰ ਤੇਰੀ ਗੁਲਾਮ ਨਹੀਂ। ਤੂੰ ਉਹਦੀ ਮਰਜ਼ੀ ਦੇ ਖ਼ਿਲਾਫ਼ ਉਹਨੂੰ ਮਿਲ ਨਹੀਂ ਸਕਦਾ ਤੇ ਜਦੋਂ ਕੋਈ ਤੀਵੀਂ ਆਪਣੇ ਯਾਰ ਦੀ ਖ਼ਾਤਰ ਖਸਮ ਨੂੰ ਛੱਡ ਦੇਵੇ ਤਾਂ ਉਹ ਰੱਬ ਦੇ ਮੋੜੇ ਤੋਂ ਵੀ ਨਹੀਂ ਮੁੜਦੀ। ਭੁੱਲ ਜਾ ਤੂੰ ਉਹਨੂੰ। ਕਾਨੂੰਨ ਬਹੁਤ ਕੁੱਤਾ ਇੱਥੋਂ ਦਾ, ਤੀਵੀਆਂ ਦੀ ਹੀ ਸੁਣਦਾ ਏ, ਬੰਦਿਆਂ ਨੂੰ ਤਾਂ ਚੁੱਕ ਕੇ ਘਰੋਂ ਬਾਹਰ ਮਾਰਦੇ ਨੇ।
ਏ। ਹੋਰ ਐਵੇਂ ਨੀ ਤੀਵੀਆਂ ਦਾ ਰਾਜ ਆਇਆ। ਤੀਵੀਆਂ ਨੀ ਇੱਥੇ ਬੰਦਿਆਂ ਨੂੰ ਬੋਲਣ ਦਿੰਦੀਆਂ।" ਉਹ ਮੇਰੇ ਤੋਂ ਵੀ ਦੁੱਗਣੇ ਜ਼ੋਰ ਨਾਲ ਬੋਲਿਆ। "ਪਰ ਯਾਰ, ਸਾਡਾ ਵਿਆਹ ਹੋਇਆ। ਐਵੇਂ ਕਿਵੇਂ ਭੁੱਲ ਜਾਵਾਂ?" ਮੈਨੂੰ ਅਚਾਨਕ ਬਦਲੇ ਹਾਲਾਤ 'ਤੇ ਯਕੀਨ ਨਹੀਂ ਆ ਰਿਹਾ ਸੀ। "ਤੇਰਾ ਵਿਆਹ ਮਰ ਚੁੱਕਿਆ ਰਣਜੀਤ, ਹੁਣ ਤੂੰ ਸਿਰਫ਼ ਉਹਦੀ ਲਾਸ਼ ਚੁੱਕੀ ਫਿਰਦਾਂ।" ਉਹਨੇ ਉਦਾਸ ਆਵਾਜ਼ 'ਚ ਕਿਹਾ। "ਵਿਆਹ ਦੀ ਲਾਸ਼?" ਮੈਂ ਬੁੜਬੁੜਾਇਆ। "ਹਾਂ ਦੋਸਤ, ਜਦੋਂ ਵਿਆਹ 'ਚੋਂ ਪਿਆਰ, ਮੁਹੱਬਤ ਤੇ ਆਪਸੀ ਅੰਤਰ ਨਿਕਲ ਜਾਏ ਤਾਂ ਇੱਕ ਮੁਰਦਾ ਰਿਸ਼ਤਾ ਬਣ ਕੇ ਰਹਿ ਜਾਂਦਾ ਏ।
ਤੇ ਕਈ ਲੋਕ ਇਸ ਅਰਥੀ ਨੂੰ ਸਾਰੀ ਉਮਰ ਚੁੱਕੀ ਰੱਖਦੇ ਨੇ ਤੇ ਕੁਝ ਇਹਦਾ ਦਾਹ ਸੰਸਕਾਰ ਸਹੀ ਸਮੇਂ 'ਤੇ ਕਰਕੇ ਫਾਲਤੂ ਬੋਝ ਤੋਂ ਹਲਕੇ ਹੋ ਜਾਂਦੇ ਨੇ। ਮੇਰਾ ਖ਼ਿਆਲ ਐ ਕਿ ਤੇਰੇ ਵਿਆਹ ਦਾ ਵੀ ਅੰਤ ਹੋ ਚੁੱਕਿਆ, ਹੁਣ ਤੂੰ ਇਹਦਾ ਭੋਗ ਪਾ ਦੇ। ਉਹਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਇਹ ਕਿਹੋ ਜਿਹੀ ਜ਼ਿੰਦਗੀ ਐ ਕਿ ਮੈਨੂੰ ਮੇਰੇ ਹੀ ਸੁਪਨਿਆਂ ਦਾ ਕਤਲ ਕਰਨਾ ਪੈ ਰਿਹਾ। ਮੇਰਾ ਮਨ ਭਰ ਆਇਆ। ਇਹ ਵਲੈਤ ਐ, ਇੱਥੇ ਸੁਪਨਿਆਂ ਦਾ ਕੋਈ ਮੁੱਲ ਨਹੀਂ ਪੈਂਦਾ, ਸਿਰਫ਼ ਪੌਂਡਾਂ ਦੀ ਕਦਰ ਐ। ਮੇਰਾ ਦੋਸਤ ਮੈਨੂੰ ਬਹੁਤ ਦੇਰ ਤੱਕ ਧਰਵਾਸ ਦਿੰਦਾ ਰਿਹਾ। ਮੈਂ ਆਪਣੇ ਦੋਸਤ ਦੇ ਗਲ ਲੱਗ ਕੇ ਰੋ ਪਿਆ। "ਕੁੜੀਆਂ ਵਾਂਗ ਦਸੂਹੇ ਨਾ ਵਹਾ, ਮਰਦ ਬਣ ਮਰਦ। ਉਹ ਨੀ ਤੁਰੀ ਤਾਂ ਹਾਲੇ ਮੰਜ਼ਿਲ ਬਹੁਤ ਦੂਰ ਐ ਮਿੱਤਰਾ।" ਮੇਰੇ ਦੋਸਤ ਨੇ ਮੇਰੇ ਅੱਥਰੂ ਪੂੰਝ ਲਏ। ਉਸ ਸ਼ਾਮ ਵੀ ਮੈਂ ਵਾਪਸ ਘਰ ਨਹੀਂ ਗਿਆ, ਆਪਣੇ ਦੋਸਤ ਕੋਲ ਹੀ ਰਹਿ ਪਿਆ। ਦੂਜੇ ਦਿਨ ਕੰਮ 'ਤੇ ਪੁਲਿਸ ਮੈਨੂੰ ਲੱਭਦੀ ਫਿਰਦੀ ਸੀ। "ਭੱਜ ਲੈ ਜੇ ਭੱਜਿਆ ਜਾਂਦਾ, ਨਹੀਂ ਤਾਂ ਮਾਰਿਆ ਜਾਏਂਗਾ।" ਮੇਰੇ ਦੋਸਤ ਨੇ ਆਪਣੇ ਕਿਸੇ ਰਿਸ਼ਤੇਦਾਰ ਦਾ ਪਤਾ ਦੇ ਕੇ ਮੈਨੂੰ ਟ੍ਰੇਨ 'ਚ ਬਿਠਾ ਦਿੱਤਾ। ਉਸ ਦਿਨ ਤੋਂ ਮੇਰਾ ਨਾਮ ਬਦਲ ਗਿਆ। ਦਾੜ੍ਹੀ ਕੇਸ ਕਟਵਾ ਦਿੱਤੇ ਮੈਂ ਤੇ ਆਪਣੀ ਸ਼ਕਲ ਵੀ ਬਦਲ ਲਈ। ਆਪਣੇ ਦੋਸਤ ਦੇ ਰਿਸ਼ਤੇਦਾਰ ਕੋਲ ਕੁਝ ਦਿਨ ਰਹਿ ਕੇ ਮੈਂ ਇੱਕ ਰੈਸਟੋਰੈਂਟ 'ਚ ਕੰਮ ਲੱਭ ਲਿਆ। ਮੇਰੇ ਵਰਗੇ ਹੋਰ ਵੀ ਦੋ-ਤਿੰਨ ਮੁੰਡੇ ਸੀ ਜੋ ਕਮਰਾ ਲੈ ਕੇ ਇਕੱਠੇ ਰਹਿ ਰਹੇ ਸੀ। ਮੈਂ ਵੀ ਉਹਨਾਂ ਨਾਲ ਹੀ ਰਹਿਣ ਲੱਗ ਪਿਆ। ਮੇਰੇ ਹਾਣੀ ਹੀ ਸੀ। ਉਹ ਸ਼ਾਮ ਨੂੰ ਇਕੱਠੇ ਸ਼ਰਾਬ ਪੀਂਦੇ, ਉੱਚੀ-ਉੱਚੀ ਹੱਸਦੇ, ਆਪਣੀਆਂ-ਆਪਣੀਆਂ ਰਾਮ ਕਹਾਣੀਆਂ ਲੂਣ-ਮਿਰਚਾਂ ਲਾ ਕੇ ਸੁਣਾਉਂਦੇ ਤੇ ਹਿਸਾਬ ਲਗਾਉਂਦੇ ਕਿ ਕਿੰਨੇ ਪੈਸੇ ਖਰਚ ਕੇ ਇੱਥੇ ਪਹੁੰਚੇ ਸੀ, ਕਿੰਨੇ ਇੰਡੀਆ ਭੇਜ ਦਿੱਤੇ ਸੀ। "ਤੂੰ ਸੁਣਾ ਬਈ ਨਵਿਆਂ ਕਬੂਤਰਾ, ਤੂੰ ਕਿੱਧਰ ਦੀ ਉਡਾਰੀ ਲਾਈ ਸੀ?" ਦੋ ਕੁ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਪੁੱਛਿਆ। "ਮੈਂ ਤਾਂ ਅਮਰੀਕਾ ਤੋਂ ਆਇਆਂ।" ਮੈਂ ਆਪਣੀ ਹਕੀਕਤ ਛੁਪਾਉਣੀ ਚਾਹੀ। "ਅਮਰੀਕਾ? ਭੈਣ ਵਿਆਹੁਣ ਗਿਆ ਸੀ?" ਉਹਨਾਂ 'ਚੋਂ ਇੱਕ ਬੋਲਿਆ ਤੇ ਬਾਕੀ ਸਾਰੇ ਠਹਾਕਾ ਮਾਰ ਕੇ ਹੱਸੇ। "ਨਹੀਂ, ਮੈਂ ਸੱਚ ਕਹਿ ਰਿਹਾਂ।" ਮੈਂ ਕੱਚਾ ਜਿਹਾ ਹੋਇਆ। "ਓਏ ਸਾਲਿਆ, ਤੂੰ ਤਾਂ ਏਦਾਂ ਦੱਸ ਰਿਹਾਂ ਜਿਵੇਂ ਅਸੀਂ ਇਮੀਗ੍ਰੇਸ਼ਨ ਵਾਲੇ ਹੋਈਏ। ਓਏ ਭੌਂਦੂਆ, ਅਸੀਂ ਵੀ ਤੇਰੇ ਵਰਗੇ ਕਬੂਤਰ ਹੀ ਆਂ।" ਪਹਿਲਾਂ ਵਾਲਾ ਮੁੰਡਾ ਬੋਲਿਆ। ਧੰਨਵਾਦ।